ਅੰਮ੍ਰਿਤਸਰ ਦੇ ਹਲਕਾ ਜੰਡਿਆਲਾ ਗੁਰੂ ਵਿਖੇ ਹੋਈ ਵੱਡੀ ਵਾਰਦਾਤ, ਇੱਕ ਵਾਰ ਫਿਰ ਤੋਂ ਚੱਲੀਆਂ ਗੋਲੀਆਂ। ਐਡਵੋਕੇਟ ਦੇ ਉੱਪਰ ਤਿੰਨ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਚਲਾਈਆਂ ਗਈਆਂ ਤਾਬੜਤੋੜ ਗੋਲੀਆਂ। ਐਡਵੋਕੇਟ ਦੀ ਪਹਿਚਾਣ ਲਖਵਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਆਪਣੇ ਘਰ ਤੋਂ ਅੰਮ੍ਰਿਤਸਰ ਕੋਰਟ ਦੇ ਵੱਲ ਜਾ ਰਿਹਾ ਸੀ।
ਮਸਲਾ ਕੀ ਬਣਿਆ?
ਪਤਾ ਨਹੀਂ, ਮੈਂ ਆਉਣ ਡਿਆ ਦੂਰੋਂ ਤੇ ਮੇਰੇ ਵਿੱਚ ਆ ਕੇ ਵੱਜ ਗਈ।
ਤੁਸੀਂ ਸਾਈਕਲ ਤੇ ਆ ਰਹੇ ਸੀ?
ਸਾਈਕਲ ਤੇ।
ਤੇ ਕਾਰ ਤੁਹਾਡੇ 'ਚ ਵੱਜੀ ਆ ਕੇ?
ਕਾਰ ਕਾਰ ਮੇਰੇ 'ਚ ਵੱਜੀ।
ਤੇ ਕਿਸ ਤਰ੍ਹਾਂ ਗੋਲੀਆਂ ਚੱਲੀਆਂ, ਵੇਖਿਆ ਕੁਛ ਤੁਸੀਂ?
ਪਤਾ ਨਹੀਂ, ਮੈਂ ਨਹੀਂ ਕੁਛ ਵੀ ਵੇਖਿਆ। ਇੱਕਦਮ ਮੇਰੇ ਕੋਲ ਗੋਲੀ ਵੇਖੀ ਹੈ, ਆਵਾਜ਼ ਹੀ ਆਈ ਵੇਖੀ ਹੈ, ਪਰ ਮੈਂ ਚੱਲਦੀ ਨਹੀਂ ਵੇਖੀ ਕਿੰਨੇ ਚਲਾਈ ਕਿੰਨੇ ਨਹੀਂ।
ਤੇ ਜੇ
ਸਾਈਕਲ ਤੇ ਸੀਗੇ ਤੁਸੀਂ?
ਸਾਈਕਲ ਤੇ।
ਫਿਰ ਗੱਡੀ ਤੁਹਾਡੇ 'ਚ ਵੱਜੀ ਆ ਕੇ?
ਮੇਰੇ 'ਚ ਆ ਕੇ ਵੱਜ ਗਈ। ਇੱਥੇ ਹੀ ਵੱਜ- ਇੱਥੇ ਹੀ ਵੱਜੀ ਆ।
ਤੁਹਾਡੇ ਸੱਟਾਂ ਸੁੱਟਾਂ ਲੱਗੀਆਂ?
ਗੱਡੀ 'ਚ ਕਿੰਨੇ ਕੁ ਜਣੇ ਹੈਗੇ ਸੀ?
ਗ ਮੈਂ ਨਹੀਂ ਵੇਖਿਆ ਕੁਛ।
ਸੱਟਾਂ ਕਿੰਨੀਆਂ ਕੁ ਲੱਗੀਆਂ ਤੁਹਾਨੂੰ?
ਨਹੀਂ ਨਹੀਂ, ਜੇ- ਜਿਹਦੇ ਸੱਟ ਲੱਗੀ ਆ ਉਹ ਇੱਕੋ ਜਣਾ ਸੀ?
ਉਹ ਉਹ ਇੱਕੋ ਉਹ ਬਾਅਦ ਚ ਹੈਗੇ ਸੀ, ਉੱਦਾਂ ਦੱਸਦੇ ਵੀ ਹੈਗੇ ਸੀ, ਪਰ ਉਹ ਚਲੇ ਵਿੱਚੋਂ ਨਿਕਲ ਗਏ ਆ।
ਸੱਟਾਂ ਕਿੰਨੀਆਂ ਕੁ ਲੱਗੀਆਂ ਜੀ?
ਕਿੰਨ ਮੈਨੂੰ ਮੇਰੇ ਤੇ
ਤੁਹਾਡੇ ਵੀ
ਕਾਫੀ ਸੱਟਾਂ ਲੱਗੀਆਂ ਦੇ।
ਆ।
ਜੀ ਅ, ਮੌਕੇ ਤੇ ਅਸੀਂ ਵੀ ਆਏ ਆ। ਵਕੀਲ ਸਾਹਿਬ ਆ ਲਖਵਿੰਦਰ ਸਿੰਘ ਹੁਣੀ, ਘਰ ਤੋਂ ਇਹ ਜਾ ਰਹੇ ਸੀ ਕੋਰਟ ਨੂੰ ਤੇ ਆ ਤੁਹਾਡੇ ਸਾਹਮਣੇ ਹੀ ਇੱਥੋਂ ਪੰਜਾਹ ਕੁ ਮੀਟਰ ਅੱਗੇ ਜਾ ਕੇ ਜਦੋਂ ਗੱਡੀ ਆਈ ਹੈ ਤੇ ਤਿੰਨ ਮੁੰਡੇ, ਜੋ ਪਤਾ ਲੱਗਿਆ, ਮੋਟਰਸਾਈਕਲ ਦੇ ਮਗਰ ਆਏ, ਉਹਨਾਂ ਨੇ ਫਾਇਰਿੰਗ ਕੀਤੀ ਉਹਨਾਂ ਤੇ।
ਕਿੰਨੇ ਕੁ ਫਾਇਰ ਹੋਏ ਆ ਸਰ ਮੌਕੇ ਤੇ?
ਅ, ਪੰਜ ਖੋਲ ਸਾਨੂੰ ਮਿਲ ਗਏ ਆ।
ਅੱਛਾ।
ਅ, ਬਾਕੀ ਤਾਂ ਹੁਣ ਵਕੀਲ ਸਾਹਿਬ ਤੋਂ ਪੁੱਛਣ ਪੁੱਛਦੇ ਆ ਜਾ ਕੇ, ਹਸਪੀਟਲ ਉਹਨਾਂ ਦਾ ਆਪਰੇਟ ਚੱਲ ਰਿਹਾ।
ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਸੱਤ ਤੋਂ ਅੱਠ ਤੱਕ ਫਾਇਰ ਹੋਏ ਆ।
ਆਹ ਖੋਲ ਸਾਨੂੰ ਇੰਨੇ ਮਿਲੇ ਆ, ਬਾਕੀ ਉਹ ਵਜੇ ਜਿਹੜੇ ਬੰਦਿਆਂ ਨੇ ਦੇਖਿਆ ਵੀ ਉਹ ਵੀ ਆਪੋ ਕੰਮ ਕੰਮ ਕੰਮਾਂ 'ਚ ਚੱਲ ਗਏ ਆ। ਉਹ ਆਉਂਦੇ ਆ ਤਾਂ ਫਿਰ ਵੈਰੀਫਾਈ ਕਰਦੇ ਆ।
ਸਰ, ਉਹਨਾਂ ਦੇ ਕਿੰਨੀਆਂ ਗੋਲੀਆਂ ਲੱਗੀਆਂ ਨੇ?
ਉਹਨਾਂ ਦੇ ਦੋ ਪਤਾ ਲੱਗਿਆ ਜੇ ਫਿਲਹਾਲ।
ਤੇ ਕੀ ਪੋਜੀਸ਼ਨ ਹੈ ਸਰ ਹੁਣ ਦੀ?
ਠੀਕ ਆ, ਆਊਟ ਆਫ ਡੇਂਜਰ।